ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਗੁਰੂ ਰੂਪ ਸਾਧ ਸੰਗਤ ਜੀਓ, ਆਪਾਂ ਸਤਿਗੁਰੂ ਜੀ ਦੇ ਚਰਨਾਂ ਦੇ ਵਿੱਚ ਜੁੜ ਰਹੇ ਹਾਂ। ਸਤਿਗੁਰੂ ਜੀ ਤੋਂ ਖੁਸ਼ੀਆਂ, ਬਖਸ਼ਿਸ਼ਾਂ ਪ੍ਰਾਪਤ ਕਰਨ ਦੇ ਲਈ। ਇਨਸਾਨ ਜਿੱਥੇ ਵੀ ਜਾਂਦਾ ਏ, ਜਦੋਂ ਵੀ ਕੁਝ ਨਾ ਕੁਝ ਕਰਦਾ ਏ, ਉਹਦਾ ਇੱਕ ਮਕਸਦ ਹੁੰਦਾ ਏ ਕਿ ਵੀ ਇਹ ਕਰਕੇ ਮੈਨੂੰ ਕੁਝ ਨਾ ਕੁਝ ਮਿਲੇਗਾ। ਜੇ ਕੋਈ ਘਰੋਂ ਜਾਂਦਾ ਏ ਨਾ, ਉਹਨੂੰ ਪਤਾ ਏ ਮੈਨੂੰ ਕੁਝ ਨਾ ਕੁਝ ਮਿਲੇਗਾ ਘਰੋਂ ਜਾ ਕੇ। ਕੀ ਮਿਲੇਗਾ? ਕਿਸੇ ਦੇ ਨਾਲ ਗੱਲਾਂ ਕਰਕੇ ਆਨੰਦ ਮਿਲੇਗਾ, ਖੁਸ਼ੀ ਮਿਲੇਗੀ। ਐਸਾ ਕੋਈ ਸੋਚ ਕੇ ਜਾਂਦਾ ਹੈ, ਮੈਂ ਘਰੋਂ ਚੱਲਿਆ ਕੰਮ ਲੈਣ ਦੇ ਲਈ, ਕੰਮ ਕਰਾਂਗਾ ਮੈਨੂੰ ਪੈਸੇ ਮਿਲਣਗੇ। ਜੇ ਕੋਈ ਵੀ ਇਨਸਾਨ ਕੁਝ ਵੀ ਕਰ ਰਿਹਾ ਹੈ, ਕੁਝ ਨਾ ਕੁਝ ਪਾਉਣ ਦੇ ਲਈ ਕਰ ਰਿਹਾ ਹੈ, ਕੁਝ ਨਾ ਕੁਝ ਪ੍ਰਾਪਤ ਕਰਨ ਦੇ ਲਈ ਕਰ ਰਿਹਾ ਹੈ। ਅਸੀਂ ਗੁਰਦੁਆਰੇ ਆਏ ਹਾਂ, ਅਸੀਂ ਵੀ ਪ੍ਰਾਪਤ ਕਰਨ ਦੇ ਲਈ ਆਏ ਹਾਂ, ਅਸੀਂ ਵੀ ਕੁਝ ਨਾ ਕੁਝ ਪਾਵਨ ਦੇ ਲਈ ਆਏ ਹਾਂ, ਕੁਝ ਨਾ ਕੁਝ ਲੈਣ ਦੇ ਲਈ ਆਏ ਹਾਂ ਸਤਿਗੁਰੂ ਤੋਂ। ਤੇ ਲੈਣਾ ਕੀ ਹੈ? ਗੁਰਾਂ ਦਾ ਪਿਆਰ, ਜਿਸ ਤੋਂ ਅਸੀਂ ਵਾਂਝੇ ਹਾਂ, ਜਿਸ ਤੋਂ ਅਸੀਂ ਸੱਖਣੇ ਹਾਂ। ਤੇ ਮਿਲਣਾ ਕਿਵੇਂ ਹੈ? ਆਪਾਂ ਇਹਨੂੰ ਅੱਜ ਸਮਝਣ ਦਾ ਯਤਨ ਕਰਾਂਗੇ। ਸੋ ਆਓ ਜੀ, ਸਤਿਗੁਰ ਕਿਰਪਾ ਕਰਨ, ਆਪਣਾ ਮਿਹਰਾਮਤ ਭਰਿਆ ਹੱਥ ਸਿਰ ਤੇ ਰੱਖਣ, ਆਪ ਹੀ ਰਸਨਾ ਤੇ ਵਰਤ ਕੇ ਆਪਣੀਆਂ ਵਿਚਾਰਾਂ ਕਰਵਾ ਲੈਵਨ। ਆਪਾਂ ਸਤਿਗੁਰੂ ਜੀ ਦੀ ਬਖਸ਼ੀ ਫਤਿਹ ਕਰੀਏ ਪ੍ਰਵਾਨ, ਕੋਈ ਵੀ ਰਸਨਾ ਵਾਂਝੀ ਨਾ ਰਵੇ। ਆਓ ਆਪਾਂ ਰਲ ਮਿਲ ਕਰਕੇ ਰਸਨਾ ਨੂੰ ਕਰੀਏ ਪਵਿੱਤਰ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਪਿਆਰ ਹੈ ਨਾ, ਇਹਦੀ ਕਮੀ ਇਨਸਾਨ ਨੂੰ ਉਸ ਟਾਈਮ ਮਹਿਸੂਸ ਹੁੰਦੀ ਏ ਜਦੋਂ ਇਨਸਾਨ ਵੈਰਾਗ ਦੇ ਵਿੱਚ ਹੁੰਦਾ ਏ। ਜਿੱਦਾਂ ਭੋਜਨ ਦੀ ਕਮੀ ਇਨਸਾਨ ਨੂੰ ਉਦੋਂ ਪ੍ਰਾਪਤ ਹੁੰਦੀ ਹੈ ਜਦੋਂ ਉਹਨੂੰ ਭੁੱਖ ਲੱਗਦੀ ਹੈ। ਪਾਣੀ ਦੀ ਕਮੀ ਇਨਸਾਨ ਨੂੰ ਉਸ ਟਾਈਮ ਹੁੰਦੀ ਏ ਜਦੋਂ ਉਹਨੂੰ ਪਿਆਸ ਲੱਗਦੀ ਏ। ਬਸ ਇਸੇ ਤਰ੍ਹਾਂ ਹੀ ਪਿਆਰ ਦੀ ਕਮੀ, ਗੁਰੂ ਦੇ ਪਿਆਰ ਦੀ ਕਮੀ ਇਨਸਾਨ ਨੂੰ ਉਸ ਟਾਈਮ ਲੱਗਦੀ ਏ ਜਦੋਂ ਇਨਸਾਨ ਦੇ ਅੰਦਰ ਵਿਰਾਗ ਪੈਦਾ ਹੁੰਦਾ ਏ। ਵਿਰਾਗ ਕਿਹਨੂੰ ਕਹਿੰਦੇ ਜੀ? ਦੁੱਖ ਨੂੰ। ਅੱਜ ਬੜੇ ਸੱਜਣਾਂ ਦੇ ਅੰਦਰ ਵਿਰਾਗ ਹੋਵੇਗਾ, ਕਿਉਂ? ਉਹ ਪਿਆਰੇ ਨੂੰ ਪਾਉਣ ਦੇ ਲਈ ਬਾਹਰ ਕਿਸੇ। ਕੋਈ ਕਹਿੰਦਾ ਜੀ ਮੈਂ ਆਪਣੀ ਇੱਜ਼ਤ ਦੀ ਪਰਵਾਹ ਨਹੀਂ ਕੀਤੀ, ਮੈਨੂੰ ਉਹ ਸ਼ਖਸ ਪਿਆਰਾ ਲੱਗਿਆ, ਮੈਂ ਉਹਨੂੰ ਪਾਉਣਾ ਸੀ। ਕੋਈ ਘਰ ਵਾਲੀ ਕਹਿੰਦੀ ਮੈਂ ਜੀ ਆਪਣੀ ਇੱਜ਼ਤ ਦੀ ਪਰਵਾਹ ਨਹੀਂ ਕੀਤੀ, ਮੇਰੇ ਘਰ ਵਾਲਾ ਮੈਨੂੰ ਜੋ ਵੀ ਕੁਝ ਬੋਲੀ ਗਿਆ ਨਾ, ਮੈਂ ਚੁੱਪ ਕਰਕੇ ਸਹੀ ਗਈ। ਕਿਉਂ? ਕਹਿੰਦੀ ਮੇਰੇ ਅੰਦਰ ਪਿਆਰ ਸੀ ਵੀ ਕਿਸੇ ਟਾਈਮ ਇਹਨੂੰ ਆਪਣੇ ਲਈ ਚੂਜ਼ ਕੀਤਾ ਏ, ਮੈਂ ਆਪਣੇ ਲਈ ਚੁਣਿਆ ਏ। ਇਸੇ ਤਰ੍ਹਾਂ ਹੀ ਕੋਈ ਬੱਚਾ ਕਹਿੰਦਾ ਜੀ ਮੈਂ ਕ੍ਰਿਕਟ ਖੇਡਦੇ ਬਹੁਤ ਸੱਟਾਂ ਖਾਧੀਆਂ, ਕਿਉਂ? ਕਿਉਂਕਿ ਮੈਂ ਕਦੇ ਕ੍ਰਿਕਟ ਨੂੰ ਚੁਣਿਆ ਏ, ਕ੍ਰਿਕਟ ਦਾ ਮੇਰੇ ਅੰਦਰ ਕਦੀ ਪਿਆਰ ਪੈਦਾ ਹੋਇਆ ਸੀ, ਮੇਰੇ ਅੰਦਰ ਵਿਰਾਗ ਉੱਠਿਆ ਸੀ ਵੀ ਮੈਂ ਵੀ ਕਦੇ ਕ੍ਰਿਕਟ ਖੇਡਾਂ, ਤੇ ਮੈਂ ਅੱਜ ਖੇਡ ਰਿਹਾ, ਨਾਲ ਸੱਟਾਂ ਵੀ ਖਾ ਰਿਹਾ। ਕਿਉਂ? ਕਿਉਂਕਿ ਮੇਰੇ ਅੰਦਰ ਕਦੀ ਵਿਰਾਗ ਪੈਦਾ ਹੋਇਆ ਸੀ। ਇਸੇ ਤਰ੍ਹਾਂ ਇਨਸਾਨ ਦੇ ਅੰਦਰ ਵਿਰਾਗ ਪੈਦਾ ਹੁੰਦਾ ਏ ਦੁਨੀਆ ਦੇ ਪਦਾਰਥਾਂ ਦੇ ਲਈ, ਕਿਸੇ ਇਨਸਾਨ ਦੇ ਲਈ। ਪਰ ਜਿਸ ਦਿਨ ਇਹ ਵਿਰਾਗ ਮਾਲਕ ਦੇ ਲਈ ਪ੍ਰਾਪਤ ਹੋਵੇਗਾ ਨਾ ਇਨਸਾਨ ਦੇ ਅੰਦਰ, ਫਿਰ ਸੱਚਮੁੱਚ ਜੀ ਇਨਸਾਨ ਕੋਸ਼ਿਸ਼ਾਂ ਬਹੁਤ ਕਰਦਾ ਏ, ਪਰ ਵਿਰਲਿਆਂ ਦੇ ਅੰਦਰ ਪੈਦਾ ਹੁੰਦਾ ਏ। ਬਹੁਤ ਥੋੜੇ ਹੁੰਦੇ ਨੇ ਜਿਨ੍ਹਾਂ ਦੇ ਅੰਦਰ ਇਹ ਵਿਰਾਗ ਪੈਦਾ ਹੁੰਦਾ ਏ ਵੀ ਮੈਂ ਪ੍ਰਮਾਤਮਾ ਨੂੰ ਕਿਵੇਂ ਮਿਲਾਂ, ਮੈਂ ਪਰਮਾਤਮਾ ਦਾ ਪਿਆਰ ਕਿਵੇਂ ਹਾਸਲ ਕਰਾਂ। ਬਹੁਤ ਥੋੜੇ ਹੁੰਦੇ ਜਿਨ੍ਹਾਂ ਦੇ ਮਨਾਂ ਦੇ ਵਿੱਚ ਪ੍ਰਮਾਤਮਾ ਦੇ ਲਈ ਵਿਰਾਗ ਪੈਦਾ ਹੁੰਦਾ। ਸਤਿਗੁਰਾਂ ਦੀ ਬਾਣੀ ਦੇ ਅੰਦਰ ਗੁਰੂ ਸਾਹਿਬ ਜੀ ਸਮਝਾਉਣਾ ਕਰਦੇ, ਕਹਿੰਦੇ ਮੇਰੀ ਜਿੰਦੜੀ ਕੁਰਲਾ ਰਹੀ ਏ, ਮੇਰੀ ਜ਼ਿੰਦਗੀ ਬਹੁਤ ਤੜਫ ਰਹੀ ਏ, ਮੈਂ ਆਵਾਜ਼ਾਂ ਮਾਰ ਰਿਹਾ ਕਿਹਨੂੰ? ਪਿਆਰੇ ਨੂੰ।
ਕਿਉਂ ਕੁਰਲਾਉਂਦਾ? ਕਿਉਂਕਿ ਮੇਰਾ ਸਰ ਨਹੀਂ ਰਿਹਾ ਉਹ ਪਿਆਰੇ ਦੇ ਬਿਨਾਂ। ਪਰ ਸਤਿਗੁਰੂ ਇੱਥੇ ਜੀ ਮਾਲਕ ਦੇ ਪਿਆਰ ਦੀ ਗੱਲ ਕਰ ਰਹੇ, ਇਹ ਚੇਤੇ ਰੱਖਣਾ। ਸਤਿਗੁਰੂ ਕਹਿੰਦੇ ਬਾਝੋਂ ਪਿਆਰੇ ਕੋਈ ਨਾ ਸਾਰੇ। ਕਹਿੰਦੇ ਪਿਆਰੇ ਤੋਂ ਬਿਨਾਂ ਵੀ ਕਿਸੇ ਦਾ ਸਰਿਆ ਏ? ਪਿਆਰੇ ਤੋਂ ਬਿਨਾਂ ਵੀ ਕਦੀ ਕਿਸੇ ਨੂੰ ਟੇਕ ਆਈ ਏ? ਕਹਿੰਦੇ ਬਸ ਇਸੇ ਤਰ੍ਹਾਂ ਮੇਰੀ ਹਾਲਤ ਹੋਈ ਪਈ ਏ, ਮੇਰੀ ਜਿੰਦੜੀ ਨਾ ਕੁਰਲਾ ਰਹੀ ਏ, ਤਰ ਤੜਫ ਰਹੀ ਏ ਉਹ ਪਿਆਰੇ ਨੂੰ ਪਾਉਣ ਦੇ ਲਈ। ਬਸ ਉਹ ਪਿਆਰਾ ਹੁਣ ਦੁਨੀਆ ਦੇ ਵਿੱਚ ਨਹੀਂ, ਉਹ ਮਾਲਕ ਏ, ਉਹ ਰੱਬ ਏ, ਜਿਹਦੇ ਲਈ ਹੁਣ ਮੈਂ ਤੜਫਦਾ। ਪਹਿਲਾਂ ਮੈਨੂੰ ਗਿਆਨ ਨਹੀਂ ਸੀ, ਪਹਿਲਾਂ ਇਹ ਤੜਫ ਮੇਰੀ ਕਿਸੇ ਇਨਸਾਨ ਦੇ ਲਈ ਸੀ, ਅੱਜ ਮੇਰੀ ਇਹੀ ਤੜਫ ਉਹ ਮਾਲਕ ਦੇ ਲਈ ਏ। ਬਾਝੋਂ ਪਿਆਰੇ ਕੋਈ ਨਾ ਸਾਰੇ, ਪਿਆਰੇ ਤੋਂ ਬਿਨਾਂ ਸਰਿਆ ਹੀ ਕਿਸੇ ਦਾ ਨਹੀਂ, ਇਸ ਲਈ ਹੁਣ ਮੇਰਾ ਵੀ ਸਰ ਨਹੀਂ ਰਿਹਾ। ਮੈਨੂੰ ਪਿਆਰ ਦੀ ਲੋੜ ਏ। ਇਹ ਜਿੰਦੜੀ ਕੁਰਲਾਏ ਕੁਰਲਾ ਰਹੀ ਏ, ਪੁਕਾਰਦੀ ਏ, ਉੱਚੀ ਉੱਚੀ ਆਵਾਜ਼ਾਂ ਮਾਰਦੀ ਏ ਪਿਆਰੇ ਨੂੰ ਵੀ ਕਿਤੇ ਆ ਜਾ, ਮੈਨੂੰ ਮਿਲ ਜਾ। ਜੇ ਤਾਂ ਹੁਣ ਸਾਡੀ ਜਿੰਦੜੀ ਕਿਸੇ ਦੁਨਿਆਵੀ ਪਦਾਰਥ ਦੇ ਲਈ ਕੁਰਲਾਵੇਗੀ, ਪੁਕਾਰਾਂ ਮਾਰੇਗੀ ਨਾ, ਤੜਫੇਗੀ, ਫਿਰ ਚੇਤੇ ਰੱਖਣਾ ਉਹ ਚੀਜ਼ ਮਿਲ ਜਾਵੇਗੀ ਜਿੰਦੜੀ, ਫਿਰ ਇਹ ਚੀਜ਼ ਨੂੰ ਛੱਡ ਕੇ ਕਿਸੇ ਦੂਸਰੀ ਚੀਜ਼ ਦੇ ਲਈ ਤੜਫੇਗੀ। ਪਰ ਜੇ ਜਿੰਦੜੀ ਤੇਰੀ ਉਹ ਮਾਲਕ ਦੇ ਲਈ ਤੜਫੇ ਨਾ, ਮਾਲਕ ਦਾ ਜਦ ਤੇਰੇ ਨਾਲ ਮੇਲ ਹੋਵੇਗਾ, ਫਿਰ ਚੇਤੇ ਰੱਖ ਇਹ ਜਿੰਦੜੀ ਕਿਸੇ ਹੋਰ ਦੇ ਲਈ ਨਹੀਂ ਤੜਫੇਗੀ। ਸੱਚ ਹੀ ਬਿਲਕੁਲ। ਤੇ ਅੰਦਰ ਹੋਣੀ ਚਾਹੀਦੀ ਹੈ ਤੜਫ ਮਾਲਕ ਦੇ ਲਈ, ਪਿਆਰੇ ਦੇ ਲਈ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ ਇੱਕ ਰਾਤ ਨੂੰ ਨਾ ਸੁੱਤੇ ਨਹੀਂ। ਮਾਂ ਵੇਖਦੀ ਏ ਆਪਣੇ ਪੁੱਤਰ ਨੂੰ ਕਿ ਮੇਰਾ ਪੁੱਤਰ ਸੌਂ ਨਹੀਂ ਰਿਹਾ, ਕਾਰਨ ਕੀ ਏ? ਕਹਿੰਦੇ ਮਾਂ ਨੇ ਵੇਖਿਆ ਵੀ ਹੁਣ ਵੀ ਸੁੱਤਾ, ਹੁਣ ਵੀ ਸੁੱਤਾ, ਸੁਬਾਹ ਦੇ ਨਾ ਤਿੰਨ ਚਾਰ ਵੱਜ ਗਏ। ਤੇ ਗੁਰੂ ਨਾਨਕ ਦੇਵ ਜੀ ਦੇ ਪਾਸ ਮਾਤਾ ਜੀ ਆਉਂਦੇ ਹਨ, ਕਹਿੰਦੇ ਪੁੱਤਰ ਜੀ ਸੌਂ ਕਿਉਂ ਨਹੀਂ ਰਹੇ, ਕਿਉਂ ਨਹੀਂ ਸੌਂ ਰਹੇ ਤੁਸੀਂ? ਤੇ ਕਹਿੰਦੇ ਉੱਥੇ ਨਾ ਪਪੀਹਾ ਬੋਲ ਰਿਹਾ ਸੀ। ਤਿੰਨ ਚਾਰ ਵਜੇ ਪਪੀਹਾ ਬੋਲ ਰਿਹਾ ਸੀ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਕਹਿੰਦੇ ਮਾਂ, ਉਹ ਪਪੀਹਾ ਆਪਣੇ ਪਿਆਰੇ ਨੂੰ ਪੁਕਾਰ ਰਿਹਾ ਏ, ਪ੍ਰਿਓ ਪ੍ਰਿਓ ਕਰ ਰਿਹਾ ਏ ਆਪਣੇ ਪੁਕਾਰੇ ਦੀ, ਪਿਆਰੇ ਦੀ ਯਾਦ ਦੇ ਵਿੱਚ, ਤੇ ਮੈਂ ਕਿਵੇਂ ਸੌਂ ਜਾਵਾਂ? ਮੈਂ ਤੇ ਆਪ ਆਪਣੇ ਪਿਆਰੇ ਦੀ ਯਾਦ ਦੇ ਵਿੱਚ ਜਾਗਦਾ, ਮੈਂ ਵੀ ਉਹਨੂੰ ਪਾਉਣ ਦੇ ਲਈ ਪੁਕਾਰਨਾ ਏ ਮਾਂ।
ਮੈਂ ਵੀ ਆਵਾਜ਼ਾਂ ਮਾਰਨੀਆਂ ਨੇ। ਇਹ ਪੰਛੀ ਆਪਣੇ ਪਿਆਰੇ ਤੋਂ ਵਿਛੜ ਕੇ ਸੌਂਦਾ ਨਹੀਂ, ਪ੍ਰਿਓ ਪ੍ਰਿਓ ਕਰ ਰਿਹਾ ਏ, ਆਵਾਜ਼ਾਂ ਮਾਰ ਰਿਹਾ ਪਿਆਰੇ ਨੂੰ, ਮਾਂ ਮੈਂ ਕਿਵੇਂ ਸੌਂ ਜਾਵਾਂ, ਮੈਨੂੰ ਵੀ ਆਪਣੇ ਪਿਆਰੇ ਦੀ ਭੁੱਖ ਏ, ਮੈਂ ਵੀ ਆਪਣੇ ਪਿਆਰੇ ਨੂੰ ਪਾਉਣ ਦੇ ਲਈ ਆਵਾਜ਼ਾਂ ਮਾਰਦਾ। ਕਿਤੇ ਪਿਆਸ ਸੰਗਤ ਜੀ ਉਹ ਸਾਡੇ ਅੰਦਰ ਲੱਗ ਜਾਵੇ ਨਾ ਤੇ ਗੱਲ ਬਣ ਜਾਵੇ, ਬਾਤ ਬਣ ਜਾਵੇ ਜੀ। ਸੱਚਮੁੱਚ ਅੱਜ ਸਾਡੇ ਅੰਦਰ ਪਿਆਸ ਏ, ਪਰ ਮਾਲਕ ਨੂੰ ਪਾਉਣ ਦੇ ਲਈ ਨਹੀਂ, ਦੁਨੀਆ ਦੇ ਪਦਾਰਥ ਇਨਸਾਨ ਇਨਸਾਨ ਨੂੰ ਪਾਉਣ ਦੇ ਲਈ ਵੀ ਪਿਆਸਾ ਏ। ਪਰ ਜੇ ਪਿਆਸ ਇਹਦੀ ਮਿਟ ਵੀ ਜਾਵੇ ਤੇ ਫਿਰ ਕਿਤੇ ਹੋਰ ਆਸ ਲਾਵੇਗਾ ਇਨਸਾਨ, ਮੁੱਕੇਗੀ ਨਹੀਂ ਇਹ ਪਿਆਸ, ਬੁਝੇਗੀ ਨਹੀਂ। ਪਰ ਜੇ ਪਿਆਸ ਇਨਸਾਨ ਆਪਣੇ ਅੰਦਰ ਮਾਲਕ ਦੇ ਲਈ ਪੈਦਾ ਕਰੇ, ਫਿਰ ਇਹਦੀ ਪਿਆਸ ਇਹ ਬੁਝ ਜਾਵੇਗੀ ਜਦੋਂ ਮਾਲਕ ਮਿਲੇਗਾ। ਪਤਾ ਹੀ ਨਹੀਂ ਜਿੰਦੜੀ ਕਿੰਨੇ ਜਨਮਾਂ ਤੋਂ ਜੀ ਵਿਅਰਥ ਜਾ ਰਹੀ ਹੈ ਮਾਲਕ ਨੂੰ ਪਾਏ ਤੋਂ ਬਿਨਾਂ। ਇਸ ਲਈ ਅਰਦਾਸ ਕਰੀਏ ਗੁਰਾਂ ਦੇ ਅੱਗੇ, ਸਤਿਗੁਰੂ ਬਹੁਤ ਜਨਮ ਵਿਸਰੇ ਥੇ ਮਾਧੋ, ਬਹੁਤ ਜਨਮ ਹੋ ਗਿਆ ਵਿਛੜਿਆਂ ਤੇਰੇ ਤੋਂ, ਹੁਣ ਮੈਨੂੰ ਕਮੀ ਮਹਿਸੂਸ ਹੋਈ ਏ, ਮੈਂ ਤੈਨੂੰ ਪਾਉਣਾ ਕਰਾਂ। ਤੇ ਜਦੋਂ ਕਮੀ ਮਹਿਸੂਸ ਹੋਈ ਮੈਂ ਕੀ ਬੇਨਤੀ ਕੀਤੀ? ਇਹ ਜਨਮ ਤੁਮਾਰੇ ਲੇਖੇ, ਮਾਲਕਾ ਇਹ ਜਨਮ ਨਾ ਤੇਰੇ ਲੇਖੇ ਲੱਗ ਜਾਵੇ, ਪਹਿਲਾਂ ਹੀ ਬਹੁਤ ਜਨਮ ਵਿਛੜਿਆਂ ਹੋ ਗਏ। ਆਪਾਂ ਵੀ ਅਰਦਾਸ ਬੇਨਤੀ ਕਰੀਏ ਜੀ, ਆਪਾਂ ਵੀ ਇਹ ਅਰਜ਼ ਕਰੀਏ, ਤਰਲਾ ਪਾਈਏ ਗੁਰੂ ਦੀ ਸ਼ਰਨ ਦੇ ਵਿੱਚ ਆ ਕੇ। ਤੇ ਜਿਸ ਦਿਨ ਇਹ ਪਿਆਸ ਦੇ ਲਈ ਯਤਨ ਕਰਾਂਗੇ ਨਾ, ਫਿਰ ਇੱਕ ਨਾ ਇੱਕ ਦਿਨ ਮੰਜ਼ਿਲ ਮਿਲੇਗੀ। ਇਨਸਾਨ ਡੁੱਬਦਾ ਉਦੋਂ ਏ ਜਦੋਂ ਬੇੜੀ ਦੇ ਵਿੱਚ ਚੜ੍ਹਦਾ ਏ ਤੇ ਰਾਹ ਦੇ ਵਿੱਚ ਥਕਾਵਟ ਹੋਈ, ਚੱਪੂ ਮਾਰਨਾ ਬੰਦ ਕਰ ਦਿੱਤਾ, ਬੇੜੀ ਡੁੱਬ ਗਈ। ਹੌਸਲਾ ਇਨਸਾਨ ਬਹੁਤ ਲੈ ਕੇ ਤੁਰਦਾ ਏ, ਪਰ ਰਾਹ ਦੇ ਵਿੱਚ ਥਕਾਵਟ ਹੋਈ, ਇਨਸਾਨ ਹਾਰ ਮਾਰ ਲੈਂਦਾ। ਕੀ ਕਰਨਾ ਚਾਹੀਦਾ ਏ? ਨਹੀਂ, ਬੇੜੀ ਦੇ ਵਿੱਚ ਬਹਿ ਕੇ ਚੱਪੂ ਮਾਰਨਾ ਨਾ ਛੱਡੇ, ਇੱਕ ਦਿਨ ਮੰਜ਼ਿਲ ਮਿਲ ਜਾਵੇਗੀ, ਕਿਨਾਰਾ ਮਿਲ ਜਾਵੇਗਾ ਤੈਨੂੰ। ਬਸ ਇਸੇ ਤਰ੍ਹਾਂ ਮਾਲਕ ਨੂੰ ਪਾਉਣ ਦੇ ਲਈ ਪੁਕਾਰਦਾ ਰਹਿ, ਪੁਕਾਰਦਾ ਰਹਿ, ਪੁਕਾਰਦਾ ਰਹਿ, ਇੱਕ ਦਿਨ ਤੇਰੀ ਕੀਤੀ ਪੁਕਾਰ ਮਾਲਕ ਦੇ ਹਿਰਦੇ ਨੂੰ ਭਾ ਜਾਵੇਗੀ ਤੇ ਤੇਰੀ ਸੱਜਣਾ ਪੁਕਾਰ ਇੱਕ ਦਿਨ ਮੇਲ ਆਪ ਦੇ ਵਿੱਚ ਬਦਲ ਜਾਵੇਗੀ। ਜਿਹੜਾ ਤੇਰਾ ਵਿਛੋੜਾ ਇਹ ਮੇਲ ਦੇ ਵਿੱਚ ਬਦਲ ਜਾਵੇਗਾ। ਜਿਸ ਦਿਨ ਤੂੰ ਪੁਕਾਰਦਾ ਰਹੇਂਗਾ, ਪੁਕਾਰਦਾ ਰਹੇਂਗਾ, ਮਾਲਕ ਨੂੰ ਚੇਤੇ ਕਰਦਾ ਰਹੇਂਗਾ, ਚੇਤੇ ਕਰਦਾ ਰਹੇਂਗਾ, ਇਹ ਪਿਆਸ ਬੁਝੇਗੀ। ਪਰ ਕਿੰਨੇ ਸਮੇਂ ਦੇ ਵਿੱਚ ਬੁਝੇਗੀ ਇਹ ਮਾਲਕ ਜਾਣਦਾ ਹੈ। ਅਸੀਂ ਆਪਣਾ ਕਰਮ ਕਰਨਾ ਨਾ ਛੱਡੀਏ, ਅਸੀਂ ਆਪਣੀ ਮਿਹਨਤ ਕਰਨੀ ਨਾ ਛੱਡੀਏ।
ਮੰਜ਼ਿਲ ਕਦੋਂ ਮਿਲੇਗੀ ਇਹ ਮਾਲਕ ਦੇ ਹੱਥ। ਅਸੀਂ ਮਿਹਨਤ ਕਰਦੇ ਜਾਈਏ, ਮਿਹਨਤ ਕਰਦੇ ਜਾਈਏ। ਸੰਗਤ ਜੀਓ, ਇਨਸਾਨ ਨਾ ਮਿਹਨਤ ਕਰਦਾ ਕਿਉਂ? ਵੀ ਮੈਨੂੰ ਮੰਜ਼ਿਲ ਮਿਲੇਗੀ, ਫਿਰ ਖੁਸ਼ੀ ਮਿਲੇਗੀ। ਨਹੀਂ, ਐਦਾਂ ਨਹੀਂ ਕਰਨਾ ਚਾਹੀਦਾ। ਇਨਸਾਨ ਨੂੰ ਮਿਹਨਤ ਦੇ ਵਿੱਚ ਹੀ ਖੁਸ਼ੀ ਲੈਣੀ ਚਾਹੀਦੀ ਹੈ। ਮਿਹਨਤ ਕਰਦੇ ਕਰਦੇ ਹੀ ਇੰਨਾ ਇਨਸਾਨ ਖੁਸ਼ ਹੋ ਜਾਵੇ ਕਿ ਮੰਜ਼ਿਲ ਤੇ ਪਹੁੰਚਦੇ ਪਹੁੰਚਦੇ ਉਹਦੀ ਖੁਸ਼ੀ ਦਾ ਕੋਈ ਠਿਕਾਣਾ ਹੀ ਨਾ ਰਹੇ। ਮਿਹਨਤ ਦੇ ਵਿੱਚ ਅਸੀਂ ਖੁਸ਼ ਹੋ ਜਾਈਏ। ਹੁਣ ਮੈਂ ਕਥਾ ਕਰ ਰਿਹਾ ਨਾ, ਮੈਂ ਕਥਾ ਹੀ ਪੂਰੀ ਭਿੱਜ ਕੇ ਕਰਾਂ। ਤੁਸੀਂ ਆਪਣਾ ਕੰਮ ਕਰ ਰਹੇ ਹੋ, ਕੰਮ ਹੀ ਪੂਰਾ ਪ੍ਰੇਮ ਦੇ ਵਿੱਚ ਭਿੱਜ ਕੇ ਕਰੋ। ਜਦੋਂ ਤਨਖਾਹ ਮਿਲੇਗੀ ਉਦੋਂ ਫਿਰ ਹੋਰ ਖੁਸ਼ ਹੋ ਜਾਵਾਂਗੇ। ਜਦੋਂ ਇਹ ਅਸੀਂ ਸੁਭਾਅ ਬਣਾ ਲਵਾਂਗੇ ਨਾ ਸੰਗਤ ਜੀਓ, ਅਸੀਂ ਸੱਚਮੁੱਚ ਉਹ ਮਾਲਕ ਦਾ ਰੂਪ ਬਣ ਜਾਵਾਂਗੇ, ਉਹ ਮਾਲਕ ਨੂੰ ਪਾ ਲਵਾਂਗੇ। ਜਿਹੜੀ ਅੰਦਰ ਪਿਆਸ ਹੈ ਇਹ ਬੁਝਣੀ ਸ਼ੁਰੂ ਹੋ ਜਾਵੇਗੀ। ਜਿਸ ਦਿਨ ਸਾਡਾ ਇਦਾਂ ਦਾ ਸੁਭਾਅ ਹੋ ਜਾਵੇਗਾ, ਅੰਦਰ ਪਿਆਰ ਉਹ ਮਾਲਕ ਦੇ ਲਈ ਪੈਦਾ ਕਰ ਲਵਾਂਗੇ। ਆਪਾਂ ਆਰੰਭਤਾ ਦੇ ਵਿੱਚ ਬੇਨਤੀ ਕੀਤੀ ਨਾ, ਪਿਆਸ ਤੇਰੀ ਦੁਨੀਆ ਦੇ ਪਦਾਰਥਾਂ ਦੇ ਲਈ ਏ, ਸੱਜਣਾ ਕੋਸ਼ਿਸ਼ ਕਰ ਇਹ ਪਿਆਸ ਤੇਰੀ ਮਾਲਕ ਦੇ ਲਈ ਤਬਦੀਲ ਹੋਵੇ। ਜਦੋਂ ਨਹੀਂ ਗਿਆਨ ਸੀ, ਇਹ ਤੇਰਾ ਪਿਆਰ ਤੈਨੂੰ ਅੰਦਰ ਪਾਉਣ ਦੀ ਆ ਪਿਆਸ ਕਿਸੇ ਇਨਸਾਨ ਨੂੰ ਸੀ, ਕਿਸੇ ਵਸਤੂ ਨੂੰ ਸੀ, ਪਰ ਜਦੋਂ ਗਿਆਨਵਾਨ ਹੋ ਜਾਵੇ ਫਿਰ ਜਿਹੜੀ ਤੇਰੀ ਪਿਆਸ ਆ ਨਾ, ਇਹ ਮਾਲਕ ਨੂੰ ਪਾਉਣ ਦੇ ਲਈ ਬਦਲ ਜਾਵੇ। ਜਿਹੜਾ ਵੈਰਾਗ ਕਿਸੇ ਚੀਜ਼ ਨੂੰ ਪਾਉਣ ਦੇ ਲਈ ਸੀ, ਤੇਰਾ ਇਨਸਾਨ ਨੂੰ ਪਾਉਣ ਦੇ ਲਈ ਸੀ, ਇਹ ਤੇਰੇ ਅੰਦਰ ਵੈਰਾਗ ਨਾ ਹੁਣ ਮਾਲਕ ਨੂੰ ਪਾਉਣ ਦੇ ਲਈ ਬਣ ਜਾਵੇ। ਫਿਰ ਜਿਹੜੀ ਮਿਹਨਤ ਕਰਨੀ ਏ ਮਾਲਕ ਨੂੰ ਖੁਸ਼ ਕਰਨ ਦੇ ਲਈ ਕਰ, ਤੇ ਮਾਲਕ ਕਿਵੇਂ ਖੁਸ਼ ਹੋਣਾ ਏ? ਸਭਨਾਂ ਦਾ ਚੰਗਾ ਸੋਚੀਏ, ਸਭਨਾਂ ਦੇ ਨਾਲ ਪਿਆਰ ਕਰੀਏ, ਦੁਸ਼ਮਣੀਆਂ ਮੁਕਾਈਏ, ਸਭ ਨੂੰ ਆਪਣੇ ਸਮਝੀਏ, ਸਭ ਨੂੰ ਮਾਫ ਕਰੀਏ, ਫਿਰ ਮਾਲਕ ਖੁਸ਼ ਹੋਣਾ ਏ, ਫਿਰ ਮਾਲਕ ਤੇਰੇ ਤੇ ਪ੍ਰਸੰਨ ਹੋਣਾ ਏ। ਤੇ ਫਿਰ ਕਹਿੰਦੇ ਜਿਹਦੇ ਤੇ ਮਾਲਕ ਪ੍ਰਸੰਨ ਹੋ ਗਿਆ ਨਾ, ਉਹਨੂੰ ਮਾਲਕ ਦਾਤਾਂ ਨਹੀਂ ਦਿੰਦਾ, ਦਾਤਾਰ ਖੁਦ ਉਹਦੀ ਝੋਲੀ ਦੇ ਵਿੱਚ ਪੈ ਜਾਂਦਾ ਏ। ਹੁਣ ਅਸੀਂ ਵੇਖੀਏ, ਅਸੀਂ ਦਾਤਾਂ ਲੈਣੀਆਂ ਜਾਂ ਦਾਤਾਰ ਲੈਣਾ। ਦਾਤਾਂ ਲਵਾਂਗੇ, ਇੱਕ ਦਾਤ ਤੋਂ ਫਿਰ ਦੂਜੀ ਦਾਤ ਮੰਗਣ ਲੱਗ ਜਾਵਾਂਗੇ। ਜਿਸ ਦਾਤਾਂ ਦੀ ਜਗ੍ਹਾ ਉਹ ਦਾਤਾਰ ਨੂੰ ਮੰਗਣ ਲੱਗ ਗਏ, ਫਿਰ ਸਾਡੀ ਕੋਈ ਇੱਛਾ ਨਹੀਂ ਰਹੇਗੀ। पहले मैं खुदा से मांगता था हर चीज, एक मिली दो मिली, दो से मुझे कई गुना कई हजारों मिली। लेकिन एक दिन मांगते मांगते मैंने खुदा से खुदा को मांगा, जब खुदा को मांगा तो पीछे मांगने के लिए मेरे पास कुछ भी नहीं रहा। ਜਦੋਂ ਖੁਦਾ ਨੂੰ ਮੰਗਿਆ ਫਿਰ ਮੰਗਣ ਦੇ ਲਈ ਕੁਝ ਬਚੇਗਾ ਨਹੀਂ।
ਇਸ ਦੇ ਲਈ ਆਪਾਂ ਮਾਲਕ ਨੂੰ ਮੰਗੀਏ, ਮਾਲਕ ਦੇ ਦਰ ਤੇ ਆ ਕੇ ਜਿਹੜੀ ਅੰਦਰ ਪਿਆਸ ਨਾ, ਇਹ ਮਾਲਕ ਨੂੰ ਪਾਉਣ ਦੇ ਲਈ ਹੋਵੇ, ਇਹ ਪਿਆਸ ਪਿਆਰੇ ਨੂੰ ਪਾਉਣ ਦੇ ਲਈ ਹੋਵੇ, ਕਿਉਂਕਿ ਪਿਆਰੇ ਦੇ ਬਿਨਾਂ ਸਰਿਆ ਨਹੀਂ ਕਿਸੇ ਦਾ। ਬਾਝੋਂ ਪਿਆਰੇ ਕੋਈ ਨਾ ਸਾਰੇ, ਪਿਆਰੇ ਤੋਂ ਬਿਨਾਂ ਕਿਸੇ ਦਾ ਨਹੀਂ ਸਰਿਆ। ਇਹ ਜਿੰਦੜੀ ਕੁਰਲਾਉਂਦੀ ਏ, ਪੁਕਾਰਾਂ ਕਰਦੀ ਏ। ਇਸ ਦੇ ਲਈ ਇਹ ਪੁਕਾਰ ਕਰੇ ਨਾ ਮੇਰੀ ਜਿੰਦੜੀ, ਉਹ ਮਾਲਕ ਨੂੰ ਪਾਉਣ ਦੇ ਲਈ ਕਰੇ, ਦੂਸਰੀ ਚੀਜ਼ ਨੂੰ ਪਾਉਣ ਦੇ ਲਈ ਨਾ ਕਰੇ। ਇਹ ਸਾਡਾ ਸੁਭਾਅ ਬਣ ਜਾਵੇ, ਪੁਕਾਰਾਂਗੇ ਇੱਕ ਦਿਨ ਮਾਲਕ ਮਿਲ ਜਾਵੇਗਾ। ਇਸ ਲਈ ਆਪਾਂ ਮਾਲਕ ਨੂੰ ਪਾਵਣ ਦੇ ਲਈ ਉਹ ਰਾਹ ਤੇ ਚੱਲਣਾ ਸ਼ੁਰੂ ਕਰੀਏ, ਆਪਣੇ ਅੰਦਰ ਪਿਆਰ ਪੈਦਾ ਕਰੀਏ, ਆਪਣੇ ਅੰਦਰ ਭੁੱਖ ਲਾਈਏ ਮਾਲਕ ਨੂੰ ਪਾਉਣ ਦੀ, ਤੇ ਫਿਰ ਬਾਣੀ ਦੇ ਨਾਲ ਜੁੜੀਏ, ਗੁਰਬਾਣੀ ਦੇ ਅਰਥ ਸਮਝ ਕੇ ਜੀਵਨ ਦੇ ਵਿੱਚ ਕਮਾਈਏ। ਜਦੋਂ ਕਮਾਉਂਦੇ ਜਾਵਾਂਗੇ ਫਿਰ ਮਾਲਕ ਨੂੰ ਪਾਵਣ ਵਾਲੇ ਰਸਤੇ ਤੇ ਅੱਗੇ ਵਧਦੇ ਜਾਵਾਂਗੇ। ਵਧਦੇ ਗਏ ਅੱਗੇ, ਫਿਰ ਇੱਕ ਦਿਨ ਮਾਲਕ ਨੂੰ ਪਾ ਲਿਆ। ਜਦੋਂ ਮਾਲਕ ਨੂੰ ਪਾ ਲਿਆ ਨਾ, ਫਿਰ ਕਹਿੰਦੇ ਕੀ ਹੋਇਆ? ਫਿਰ ਮੈਂ ਮਾਲਕ ਦਾ ਰੂਪ ਹੋ ਗਿਆ, ਫਿਰ ਮਾਲਕ ਮੇਰੇ ਅੰਦਰ ਪ੍ਰਵੇਸ਼ ਕਰ ਗਿਆ। ਹੁਣ ਮੈਨੂੰ ਮਾਲਕ ਨਜ਼ਰ ਨਹੀਂ ਆਉਂਦਾ, ਮੈਨੂੰ ਖੁਦ ਹੀ ਆਪਣਾ ਰੂਪ ਮਾਲਕ ਨਜ਼ਰ ਆਉਂਦਾ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਕਹਿੰਦੇ, ਸੱਜਣਾ ਜੇ ਤੂੰ ਮੇਰੇ ਦਰਸ਼ਨ ਕਰਨੇ ਹੋ ਨਾ, ਸਾਬਤ ਸੂਰਤ ਹੋ ਜਾਵੀਂ, ਦਸਤਾਰ ਸਜਾਈ, ਬਾਣੀ ਦਾ ਤੇਰੇ ਚਿਹਰੇ ਤੇ ਨੂਰ ਹੋਵੇ, ਚੰਗੇ ਬਸਤਰ ਪਾਏ ਹੋਣ, ਤੇ ਸ਼ੀਸ਼ੇ ਦੇ ਵਿੱਚ ਨਜ਼ਰ ਮਾਰੇਗਾ ਨਾ, ਤੇਰੇ ਵਿੱਚੋਂ ਤੈਨੂੰ ਮੇਰਾ ਰੂਪ ਨਜ਼ਰ ਆਉਣਾ ਹੈ। ਕਦੋਂ ਨਜ਼ਰ ਆਵੇਗਾ? ਜਦੋਂ ਸਾਡਾ ਜੀਵਨ ਉਹਨਾਂ ਵਰਗਾ ਹੋਵੇਗਾ। ਇਸ ਦੇ ਲਈ ਆਪਾਂ ਗੁਰੂਆਂ ਦੇ ਜੀਵਨ ਵਰਗਾ ਜੀਵਨ ਬਣਾਈਏ, ਉਹਨਾਂ ਦੇ ਸੁਭਾਅ ਵਰਗਾ ਆਪਣਾ ਸੁਭਾਅ ਬਣਾਈਏ, ਸਭਨਾਂ ਨੂੰ ਮਾਫ ਕਰ ਦਈਏ, ਸਭਨਾਂ ਦੁਸ਼ਮਣੀਆਂ ਨੂੰ ਦਿਲਾਂ ਚੋਂ ਕੱਢ ਦਈਏ, ਸਭ ਦੇ ਨਾਲ ਬਸ ਪਿਆਰ ਵੰਡੀਏ, ਪਿਆਰ ਵੰਡੀਏ, ਪਿਆਰ ਵੰਡੀਏ। ਜਿਸ ਦਿਨ ਪਿਆਰ ਵੰਡਾਂਗੇ ਫਿਰ ਕੀ ਨਜ਼ਰ ਆਵੇਗਾ? ਵੀ ਸਾਰਾ ਸੰਸਾਰ ਪਿਆਰਾ। ਇਸ ਲਈ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਪਿਆਰੇ ਨੂੰ ਪਾਉਣ ਦੀ ਅੰਦਰ ਭੁੱਖ ਹੋਵੇ ਤੇ ਫਿਰ ਉਹਨੂੰ ਪਾਉਣ ਦੇ ਲਈ, ਭੁੱਖ ਨੂੰ ਮਿਟਾਉਣ ਦੇ ਲਈ ਆਪਾਂ ਯਤਨ ਲਾ ਦਈਏ, ਜਿੰਦੜੀ ਨੂੰ ਕੁਰਬਾਨ ਕਰ ਦਈਏ ਸਤਿਗੁਰਾਂ ਤੋਂ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਸਤਿਗੁਰੂ ਜੀ ਦੀਆਂ ਵਿਚਾਰਾਂ ਕਰਦੇ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋਈਆਂ। ਸਤਿਗੁਰੂ ਅਤੇ ਸਤਿਗੁਰੂ ਜੀ ਦੀ ਸੰਗਤ ਬਖਸ਼ਣਯੋਗ ਹੈ। ਸੋ ਆਓ ਗੁਰਾਂ ਦੀ ਬਖਸ਼ੀ ਫਤਿਹ ਕਰੀਏ ਪ੍ਰਵਾਨ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।